ਕੀ ਲੈਣਾ ਆ? Sit, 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 sit. ਪੱਤਾ ਗੋਭੀ ਮੰਗਦਾ ਪਿਆ ਏ। ਉਹ ਕੋਈ ਖਾਣ ਵਾਲੀ ਚੀਜ਼ ਥੋੜ੍ਹੀ ਆ। ਨਹੀਂ, ਉਹ ਨਹੀਂ ਖਾਈ ਦੀ। ਚੱਲ ਫਿਰ ਸਿਟ ਹੋ, ਫਿਰ ਦਿੰਨਾ ਆ। ਗੁੱਡ ਬੁਆਏ, ਗੁੱਡ ਬੁਆਏ, ਦਿੰਨਾ ਆ, ਦਿੰਨਾ ਆ, ਸਿਟ ਹੋ। ਦੇਣ ਲੱਗਾ ਨਾ, ਸਿਟ, ਸਿਟ ਹੋ ਜਾ। ਆ ਹੁਣ ਪੱਤਾ ਗੋਭੀ ਫੜ ਲਈ ਥੋੜ੍ਹੀ ਜਿਹੀ ਮੈਂ। ਸਿਟ, ਸਿਟ, ਸਿਟ ਹੋ, ਸਿਟ ਹੋ। ਏ, stay, stay, easy, easy, easy. ਲੈ ਵੀ ਪੱਤਾ ਗੋਭੀ ਵੀ ਖਾ ਲਈ। ਸਿਟ, ਚੱਲ ਦਿੰਨਾ ਹੋਰ। ਸਿਟ ਹੋ ਜਾ। ਧਿਆਨ ਹੀ ਸਾਰਾ ਹੁਣ। ਸਿਟ, ਸਟੇ। ਦੇਣ ਲੱਗਾ ਵਾਂ, ਦੇਣ ਲੱਗਾ ਆ ਨਾ। ਨਾ ਇਹਨੂੰ ਮਿਰਗੀ ਦਾ ਦੌਰਾ ਪੈਂਦਾ ਆ ਤੇ ਇਹਨੇ ਤੇ ਪਤਾ, ਇਹ ਨਾ ਅਸਲ 'ਚ ਭੁੱਖ ਪੂਰੀ ਕਰਨ ਆਇਆ। ਸਾਰੇ ਬੰਨੇ ਭੁੱਖ ਹੀ ਪਈ ਜਾਂਦੀ। ਸਿਟ ਹੋ ਜਾ, ਸਿਟ, ਸਿਟ ਹੋ ਜਾ, ਫੇਰ ਦਊਂਗਾ। ਸਿਟ ਹੋ, very good. Stay, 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 no move, stay. ਲੈ ਭੱਜ ਵੀ ਗਿਆ ਉਹ। ਪਾਣੀ ਪੀਣਾ ਆ? ਦਿੰਨਾ, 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 ਦਿੰਨਾ। ਚੱਲ ਆ ਜਾ, ਆ ਜਾ, ਆ ਜਾ, ਆ ਜਾ। ਉਹ ਅੱਜ ਕੱਲ੍ਹ ਪਾਣੀ ਪੀਣ ਦਾ ਵੀ ਪਤਾ ਲੱਗ ਗਿਆ ਨਾ ਹੁਣ ਥੋੜ੍ਹਾ ਥੋੜ੍ਹਾ ਥੋੜ੍ਹਾ। ਹੁਣ ਉਹ 'ਚ ਹੰਕਾਰ 'ਚ ਰਹਿੰਦਾ ਹੈ ਥੋੜ੍ਹਾ ਜਿਹਾ। ਥੋੜ੍ਹਾ ਥੋੜ੍ਹਾ ਹੰਕਾਰ ਹੈ ਕਿ ਪਾਣੀ ਹੁਣ ਆਪੇ ਪੀ ਲੈਂਦਾ, ਆਤਮ ਨਿਰਭਰ ਹੋ ਗਿਆ ਥੋੜ੍ਹਾ ਜਿਹਾ। ਬਸ, ਪਹਿਲਾਂ ਡੂੰਘਾ ਵੇਖੋ ਤੇ ਹੁਣ ਚਲੋ। ਆਹ ਟੂਟੀ ਨਹੀਂ ਬੰਦ ਕਰਨੀ? ਟੂਟੀ ਵੀ ਬੰਦ ਕਰਨ ਰੱਖੀ ਦੀ ਆ।